ਮੈਂ ਇਸ ਸੰਬੰਧੀ, ਚਲੋ ਮੈਂ ਜਥੇਬੰਦੀ ਦਾ ਆਗੂ ਹਾਂ, ਸੂਬਾ ਪ੍ਰਧਾਨ ਹਾਂ।
ਜੀ ਜੀ
ਮੈਂ ਅਸੀਂ ਕਈ ਵਾਰਾਂ ਸਰਕਾਰਾਂ ਦੇ ਅਸੀਂ ਨਹੀਂ ਸਿਫਤ ਕਰਦੇ ਹੁੰਦੇ, ਪਰ ਮੈਂ ਆਮ ਆਦਮੀ ਪਾਰਟੀ ਦਾ ਵਿਰੋਧੀ ਵੀ ਹਾਂ, ਵੋਟਾਂ ਵੀ ਪਾਈਆਂ ਸੀ ਇਸ ਮਸਲੇ ਪਰ।
ਜੀ ਜੀ
ਮੈਂ ਭਗਵੰਤ ਮਾਨ ਦਾ ਫੈਨ ਆ, ਕੱਲੇ ਬੰਦੇ ਦਾ।
ਕੀ ਬਾਤ ਹੈ।
ਸਹੀ ਗੱਲ ਹੈ।
ਜੀ ਜੀ
ਉਹ ਬੰਦੇ ਦੀ ਸੋਚ ਹੈ ਆ, ਪਰ ਸਾਰਾ ਸਰਕਾਰੀ ਤੰਤਰ ਉਹਨੂੰ ਫੇਲ ਕਰਨ ਤੇ ਲੱਗਾ।
ਜੀ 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 ਅੱਛਾ ਜੀ।
ਇਹ ਅਸਲੀਅਤ ਹੈ, ਉਹ ਬੰਦੇ ਦੀ ਸੋਚ ਨਹੀਂ ਮੁੱਖ ਮੰਤਰੀ ਦੀ ਮਾੜੀ, ਉਹ ਸਾਡੇ ਵਰਗਾ ਹੀ ਹੈ।
ਜੀ ਜੀ
ਆਹ ਇੱਕ ਉਦਾਹਰਨ ਹੈ।
ਜੀ
ਪਿਛਲੀ ਵਾਰ ਬਾਬਾ ਸੀਚੇਵਾਲ ਬੋਲਣ ਡਏ ਸੀ ਵੀ ਇਹਨਾਂ ਅਫਸਰਾਂ ਦੇ ਕਰਕੇ ਹੀ ਇਹ ਸਾਰੇ ਹੜ੍ਹ ਆਏ ਤੇ ਸਾਨੂੰ ਲੋਕਾਂ ਤੋਂ ਗਾਲਾਂ ਖ- ਲੈਣੀਆਂ ਪੈ ਰਹੀਆਂ ਆ। ਇਹ ਅਫਸਰਸ਼ਾਹੀ ਏਡੀ ਨਲਾਇਕ ਆ। ਅਸੀਂ ਭਗਵੰਤ ਮਾਨ ਦਾ ਧੰਨਵਾਦ ਕਰਦੇ ਹਾਂ ਜਿਹੜੇ ਉਹਨੇ ਜਿਹਦਾ ਖੇਤ ਤੇ ਉਹਦੀ ਰੇਤ ਦੇ ਤਹਿਤ ਤੇ ਕੰਮ ਚਲਾਇਆ।
ਜੀ ਜੀ
ਤੇ ਵੇਖੋ ਜੀ, ਜੇਕਰ ਆ ਜਿਵੇਂ ਰੇਤ ਇਹਨਾਂ ਦੀ ਵਿਕ ਰਹੀ ਆ, ਕੁਛ ਨਾ ਕੁਛ ਪੈਸਾ ਧੇਲਾ ਇਹਦਾ ਵੀ ਇਹਨਾਂ ਨੂੰ ਮਿਲੇਗਾ।
ਜੀ ਜੀ
ਠੀਕ ਹੈ ਜੀ। ਤੇ ਜੇ ਉਸ ਤੋਂ ਬਾਅਦ ਇਹਨਾਂ ਨੂੰ ਕੋਈ ਪੈਸੇ ਵੀ ਸਰਕਾਰ ਦਿੰਦੀ ਹੈ ਤੇ ਬੜੇ ਵਧੀਆ ਗੱਲ ਆ, ਬੜੀ ਮਤਲਬ ਕਿ ਇਹਨਾਂ ਦੀ ਜ਼ਿੰਦਗੀ ਵੀ ਲੀਹ ਤੇ ਆ ਸਕਦੀ ਆ।
ਜੀ। ਜੀ। ਜੀ
ਤੇ ਇਸ ਸੰਬੰਧੀ ਤੇ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਇੱਕ ਸਕੀਮ ਚਲਾਈ ਗਈ ਹੈ ਕਿ ਜਿਸ ਦੇ ਖੇਤ ਉਸ ਦੀ ਰੇਤ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਮੁਹਿੰਮ ਤੇ ਜਿਹੜੀ ਕਿਸਾਨਾਂ ਆਪਣੇ ਖੇਤਾਂ ਦੇ ਵਿੱਚੋਂ ਰੇਤ ਕੱਢ ਰਹੇ ਨੇ ਅਤੇ ਆਪਣੇ ਆਪ ਨੂੰ ਜਿਹੜਾ ਕਿਤੇ ਨਾ ਕਿਤੇ ਖੁਸ਼ ਇਸ ਲਈ ਮਹਿਸੂਸ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਹੁਣ ਜਿਹੜੀ ਸਰਕਾਰ ਦੀ ਇਹ ਸਕੀਮ ਹੈ, ਉਸ ਦੇ ਨਾਲ ਸ਼ਾਇਦ ਕੋਈ ਲੱਕ ਸਿੱਧਾ ਹੋ ਹੋਵੇ। ਲੇਕਿਨ ਕੱਲ ਇੱਥੇ ਮਾਈਨਿੰਗ ਵਿਭਾਗ ਦੇ ਅਫਸਰ ਵੀ ਪਹੁੰਚੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੇ ਧੜੱਲੇ ਨਾਲ ਇੱਕ ਕਿਸਾਨ ਆਗੂ ਦੀ ਵਾਇਰਲ ਹੋਈ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਸਾਰੇ ਸਵਾਲ ਜਵਾਬ ਉਹਨਾਂ ਨਾਲ ਕਰਾਂਗੇ, ਗੱਲਬਾਤ ਕਰਾਂਗੇ ਕਿ ਆਖਰਕਾਰ ਮਾਜ਼ਰਾ ਕੀ ਹੈ। ਮੇਰੇ ਨਾਲ ਪ੍ਰਧਾਨ ਜੀ ਮੌਜੂਦ ਨੇ। ਪ੍ਰਧਾਨ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸਰ ਜੀ ਤੁਹਾਡਾ।
ਪ੍ਰਧਾਨ ਜੀ, ਇਹ ਕੱਲ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ। ਆ ਹੁਣ ਜਿਹੜੀਆਂ ਇੱਥੇ ਮਸ਼ੀਨਾਂ ਲੱਗੀਆਂ, ਸ਼ੁਰੂਆਤ ਹੀ ਇੱਥੋਂ ਕਰ ਲੈਂਦੇ ਆ। ਇਹ ਕਿੰਨੇ ਕੁ ਕਿਸਾਨਾਂ ਦੇ ਖੇਤਾਂ 'ਚੋਂ ਜਿਹੜੀ ਹੈ ਰੇਤਾ ਚੁੱਕੀ ਜਾ ਰਹੀ ਹੈ ਜੀ?
ਇਹ ਜੀ ਜਿਵੇਂ ਜਿਵੇਂ ਕਿਸਾਨਾਂ ਦੇ ਖੇਤ ਨੇ, ਆਪੋ ਆਪਣੀ ਵੱਟ ਜਿਵੇਂ ਆਉਂਦੀ, ਉਹ ਆਪਣੀ ਆਪਣੀ ਨਿਸ਼ਾਨੀ ਲਾ ਕੇ ਚੁਕਾਈ ਜਾ ਰਿਹਾ।
ਜੀ ਚੁਕਾਈ ਜਾ ਰਿਹਾ।
ਠੀਕ ਹੈ ਜੀ। ਉਸ ਤਰੀਕੇ ਨਾਲ ਜਿਹੜਾ ਉਹਦਾ ਕੋਈ ਪੈਸਾ ਧੇਲਾ ਬਣੇਗਾ, ਉਹ ਕਿਸਾਨ ਹੀ ਲੈਣਗੇ ਜੀ।
ਜੀ ਜੀ
ਜਿਹਦੇ ਕਰਕੇ ਉੱਪਰ ਅਜੇ ਕਿਰਾਏ ਵੱਜਣੇ ਆ, ਫਿਰ ਉੱਤੇ ਫੁੱਟ ਫੁੱਟ ਮਿੱਟੀ ਪੈਣੀ, ਉਹ ਮੁੱਲ ਮੁੱਲ ਲੈ ਕੇ ਆ ਕੇ ਪਾਉਣੀ ਪੈਣੀ ਆ।
ਜੀ ਜੀ
ਉਸ ਸੰਬੰਧੀ ਉਹ ਸਮੁੱਚੇ ਉਹਨਾਂ ਕਿਸਾਨਾਂ ਵਾਸਤੇ ਜਿਵੇਂ ਜੋ ਵੀ ਚੱਲੇਗਾ।
ਪ੍ਰਸ਼ਾਸਨ ਵੱਲੋਂ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਜੀ?
ਸਾਨੂੰ ਜੀ ਵੇਖੋ, ਫਿਰੋਜ਼ਪੁਰ ਪ੍ਰਸ਼ਾਸਨ ਵੱਲੋਂ, ਇਹ ਜ਼ਿਲ੍ਹਾ ਫਿਰੋਜ਼ਪੁਰ 'ਚ ਲੱਗਾ ਕੰਮ, ਉਹਨਾਂ ਵੱਲੋਂ ਪੂਰਾ ਸਹਿਯੋਗ ਮਿਲਿਆ ਹੈ।
ਜੀ ਜੀ
ਪਰ ਪਤਾ ਨਹੀਂ ਜ਼ਿਲ੍ਹਾ ਤਰਨਤਾਰਨ ਦਾ ਇਹ ਏਰੀਆ ਵੀ ਨਹੀਂ ਪੈਂਦਾ, ਉੱਥੋਂ ਦੀ ਪੁਲਿਸ, ਥਾਣਾ ਹਰੀਕੇ ਪੱਤਣ ਦੇ ਮੁਲਾਜ਼ਮ ਐਸਐਚਓ ਜਿਹੜਾ ਆ, ਅੱਜ ਵੀ ਇੱਥੇ ਉਹ ਆ ਕੇ ਇੱਥੇ ਦਬਕਾ ਕੇ ਗਿਆ ਆ।
ਜੀ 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 ਜੀ
ਮੋਬਾਈਲਾਂ ਗੱਡੀਆਂ ਵਾਲਿਆਂ ਨੂੰ ਦਬਕੇ ਮਾਰਦੇ ਆ ਤੇ ਉਹਨਾਂ ਦੇ ਮੋਬਾਈਲ ਖੋਹ ਕੇ ਲੈ ਗਏ ਆ।
ਜੀ ਜੀ
ਠੀਕ ਹੈ ਜੀ, ਹੁਣ ਵੀ ਥਾਣੇ ਆ ਉਹਨਾਂ ਦੇ ਗੱਡੀਆਂ ਵਾਲਿਆਂ ਦੇ ਮੋਬਾਈਲ।
ਅੱਛਾ ਜੀ।
ਉਹ ਪਤਾ ਨਹੀਂ ਕਿਉਂ ਇੱਥੇ ਆਣ ਕੇ ਦਖਲਅੰਦਾਜ਼ੀ ਕਰ ਰਿਹਾ, ਜਦ ਕਿ ਉਹਦੇ ਥਾਣੇ ਦੇ ਅਧੀਨ ਇਹ ਏਰੀਆ ਵੀ ਨਹੀਂ ਪੈਂਦਾ। ਕੱਲ ਵੀ ਪੱਟੀ ਸਬ ਡਿਵੀਜ਼ਨ ਦੇ ਮੁਲਾਜ਼ਮ ਮਾਈਨਿੰਗ ਵਾਲੇ ਆਏ ਨੇ, ਜੋ ਕਿ ਅਸੀਂ ਖੁਦ ਹੈਰਾਨ ਆ ਵੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਬੜਾ ਵਧੀਆ ਤਰੀਕੇ ਨਾਲ ਕਿਹਾ ਆ ਵੀ ਭਾਈ ਆਪਾਂ ਇਹਨਾਂ ਨੂੰ ਜਿਉਂਦਿਆਂ 'ਚ ਕਰਨਾ ਆ ਤੇ ਇਹਨਾਂ ਨੂੰ ਰੇਤ ਜੀ ਦੀ ਖੇਤ ਉਹਨੂੰ ਚੁੱਕਣ ਦਿਓ, ਪਰੰਤੂ ਪਤਾ ਨਹੀਂ ਸਾਡੇ ਤਰਨਤਾਰਨ ਪ੍ਰਸ਼ਾਸਨ ਨੂੰ ਕੀ ਹੋ ਗਿਆ, ਦੂਜੇ ਜ਼ਿਲ੍ਹੇ 'ਚ ਜਾ ਕੇ ਇਸ ਤਰ੍ਹਾਂ ਕਰ ਰਹੇ ਆ?
ਜੀ ਜੀ
ਹੈਰਾਨੀਜਨਕ ਆ। ਇਹਨਾਂ ਗਰੀਬਾਂ ਨੇ ਕੋਈ ਕੋਠੀਆਂ ਨਹੀਂ ਪਾ ਲੈਣੀਆਂ, ਇਹਨਾਂ ਨੇ ਸਿਰਫ ਆਪਦੇ ਬੱਚੇ, ਆਪਦੀ ਜ਼ਿੰਦਗੀ ਜਿਉਣ ਵਾਸਤੇ ਇਹ ਜੋ ਕੁਛ ਕਰ ਰਹੇ।
ਜੀ। ਮੈਂ ਜ਼ਰੂਰ ਪੁੱਛਣਾ ਚਾਹਾਂਗਾ ਪ੍ਰਧਾਨ ਜੀ, ਸਰਕਾਰ ਨੇ ਜਿਹੜੀ ਮੁਹਿੰਮ ਚਲਾਈ ਆ, ਸਰਕਾਰ ਦੇ ਧੰਨਵਾਦ ਦੇ ਰੂਪ ਦੇ ਵਿੱਚ ਕੀ ਕਹਿਣਾ ਚਾਹੋਗੇ ਕਿ ਇਸ ਮੁਹਿੰਮ ਦੇ ਨਾਲ ਕਿੰਨੀ ਕੁ ਰਾਹਤ ਕਿਸਾਨਾਂ ਨੂੰ ਮਿਲ ਸਕਦੀ ਹੈ ਕਿ ਜਿਹੜਾ ਉਹ ਕਣਕ ਬੀਜਣ ਦੇ ਵਿੱਚ ਉਹਨਾਂ ਨੂੰ ਜਿਹੜੀ ਕੋਈ ਰਾਹਤ ਮਿਲ ਸਕੇ?
ਮੈਂ ਇਸ ਸੰਬੰਧੀ, ਚਲੋ ਮੈਂ ਜਥੇਬੰਦੀ ਦਾ ਆਗੂ ਹਾਂ, ਸੂਬਾ ਪ੍ਰਧਾਨ ਹਾਂ ਮੈਂ।
ਜੀ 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 ਜੀ
ਅਸੀਂ ਕਈ ਵਾਰਾਂ ਸਰਕਾਰਾਂ ਦੇ ਅਸੀਂ ਨਹੀਂ ਸਿਫਤ ਕਰਦੇ ਹੁੰਦੇ, ਪਰ ਮੈਂ ਆਮ ਆਦਮੀ ਪਾਰਟੀ ਦਾ ਵਿਰੋਧੀ ਵੀ ਹਾਂ, ਵੋਟਾਂ ਵੀ ਪਾਈਆਂ ਸੀ ਇਸ ਮਸਲੇ ਪਰ।
ਜੀ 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 ਜੀ।
ਮੈਂ ਭਗਵੰਤ ਮਾਨ ਦਾ ਫੈਨ ਆ, ਇਕੱਲੇ ਬੰਦੇ ਦਾ।
ਕੀ ਬਾਤ ਹੈ।
ਸਹੀ ਗੱਲ ਹੈ, ਉਹ ਬੰਦੇ ਦੀ ਸੋਚ ਹੈ ਆ, ਪਰ ਸਾਰਾ ਸਰਕਾਰੀ ਤੰਤਰ ਉਹਨੂੰ ਫੇਲ ਕਰਨ ਤੇ ਲੱਗਾ।
ਜੀ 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 ਜੀ। ਅੱਛਾ ਜੀ।
ਇਹ ਅਸਲੀਅਤ ਹੈ, ਉਹ ਬੰਦੇ ਦੀ ਸੋਚ ਨਹੀਂ ਮੁੱਖ ਮੰਤਰੀ ਦੀ ਮਾੜੀ, ਉਹ ਸਾਡੇ ਵਰਗਾ ਹੀ ਆ।
ਜੀ ਜੀ
ਆਹ ਇੱਕ ਉਦਾਹਰਨ ਹੈ।
ਜੀ
ਪਿਛਲੀ ਵਾਰ ਬਾਬਾ ਸੀਚੇਵਾਲ ਬੋਲਣ ਡਏ ਸੀ ਵੀ ਇਹਨਾਂ ਅਫਸਰਾਂ ਦੇ ਕਰਕੇ ਹੀ ਇਹ ਸਾਰੇ ਹੜ੍ਹ ਆਏ ਤੇ ਸਾਨੂੰ ਲੋਕਾਂ ਤੋਂ ਗਾਲਾਂ ਲੈਣੀਆਂ ਪੈ ਰਹੀਆਂ ਆ। ਇਹ ਅਫਸਰਸ਼ਾਹੀ ਏਡੀ ਨਲਾਇਕ ਆ।
ਜੀ ਜੀ
ਅਸੀਂ ਭਗਵੰਤ ਮਾਨ ਦਾ ਧੰਨਵਾਦ ਕਰਦੇ ਹਾਂ ਜਿਹੜੇ ਉਹਨੇ ਜਿਹਦਾ ਖੇਤ ਤੇ ਉਹਦੀ ਰੇਤ ਦੇ ਤਹਿਤ ਤੇ ਕੰਮ ਚਲਾਇਆ।
ਜੀ ਜੀ। ਹੁਣ ਇਹ ਕੰਮ ਚੱਲ ਰਿਹਾ ਹੈ, ਕਿਸਾਨਾਂ ਦੇ ਵਿੱਚ ਕਿੰਨੀ ਕੁ ਖੁਸ਼ੀ ਹੈ ਇਸ ਨੂੰ ਲੈ ਕੇ, ਕਿ ਉਹਨਾਂ ਨੂੰ ਲੱਗ ਰਿਹਾ ਹੈ ਕਿ ਇਸ ਦੇ ਨਾਲ ਜਿਹੜਾ ਹੁਣ ਕਣਕ ਬੀਜਣ 'ਚ ਵੀ ਜਿਹੜਾ ਉਹਨਾਂ ਨੂੰ ਕੋਈ ਸੁਖਾਲਾ ਹੋ ਜੂ ਤੇ ਜਿਹੜਾ ਉਹਨਾਂ ਦਾ ਖਰਾਬ ਹੋਇਆ ਸਰਕਾਰ ਵੱਲੋਂ ਵੀਹ ਹਜ਼ਾਰ ਰੁਪਇਆ ਵੀ ਜਿਹੜਾ ਉਹ ਦਿੱਤਾ ਜਾਣਾ ਮੁਆਵਜ਼ੇ ਦੇ ਤਹਿਤ, ਕੀ ਲੱਗਦਾ ਉਹਦੇ ਨਾਲ ਕੋਈ ਰਾਹਤ ਮਿਲ ਸਕਦੀ ਹੈ ਜੀ?
ਇਹ ਧੰਨਵਾਦ ਕਰ। ਵੇਖੋ ਜੀ, ਜੇਕਰ ਆ ਜਿਵੇਂ ਰੇਤ ਇਹਨਾਂ ਦੀ ਵਿਕ ਰਹੀ ਆ, ਕੁਛ ਨਾ ਕੁਛ ਪੈਸਾ ਧੇਲਾ ਇਹਦਾ ਵੀ ਇਹਨਾਂ ਨੂੰ ਮਿਲੇਗਾ, ਠੀਕ ਹੈ ਜੀ।
ਜੀ ਜੀ ਜੀ
ਤੇ ਜੇ ਉਸ ਤੋਂ ਬਾਅਦ ਇਹਨਾਂ ਨੂੰ ਕੋਈ ਪੈਸੇ ਵੀ ਸਰਕਾਰ ਦਿੰਦੀ ਹੈ ਤੇ ਬੜੇ ਵਧੀਆ ਗੱਲ ਆ, ਬੜੀ ਮਤਲਬ ਕਿ ਇਹਨਾਂ ਦੀ ਜ਼ਿੰਦਗੀ ਵੀ ਲੀਹ ਤੇ ਆ ਸਕਦੀ ਆ।
ਜੀ ਜੀ ਜੀ।
ਤੇ ਇਸ ਸੰਬੰਧੀ ਤੇ ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ।
ਸ਼ਲਾਘਾ ਕਰਦੇ ਹੋ।
ਹੂੰ
ਸੋ ਕੀ ਅਪੀਲ ਹੈ ਜਿੰਨੇ ਵੀ ਇੱਧਰਲੇ ਕਿਸਾਨ ਨੇ ਕਿ ਕਿਵੇਂ ਰਲ ਮਿਲ ਕੇ ਇੱਥੇ ਬਿਨਾਂ ਕੋਈ ਹੁੱਲੜਬਾਜੀ ਤੋਂ, ਬਿਨਾਂ ਕਿਸੇ ਰੌਲੇ ਰੱਪੇ ਤੋਂ ਇਹ ਸ਼ਾਂਤਪੂਰਵਕ ਤਰੀਕੇ ਦੇ ਨਾਲ ਕੰਮ ਚੱਲੇ, ਜਿਸ ਦੇ ਨਾਲ ਸਾਰਿਆਂ ਦਾ ਹੀ ਫਾਇਦਾ ਹੋਵੇ?
ਮੈਂ ਇਹ ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਇਹਨਾਂ ਕੁਦਰਤੀ ਆਫਤ ਦੇ ਮਾਰੇ ਹੋਏ ਲੋਕਾਂ ਤੇ ਕਈ ਲੋਕ ਸਿਆਸਤ ਕਰਦੇ, ਕੋਈ ਵੀਹ ਵੀਹ ਕਿਲੋਮੀਟਰ ਦੂਰੋਂ ਆ ਕੇ ਇੱਥੇ ਰੌਲੇ ਪਾਉਂਦੇ ਆ, ਸਿਰਫ ਤੇ ਸਿਰਫ ਵੀ ਸਾਨੂੰ ਕੁਝ ਨਾ ਕੁਝ ਦਿੱਤਾ ਜਾਵੇ, ਨਹੀਂ ਤਾਂ ਅਸੀਂ ਆਖਾਂਗੇ ਇੱਥੇ ਆਓ ਹੋ ਜਾਣਾ, ਇੱਥੇ ਆਹ ਹੋ ਜਾਣਾ।
ਜੀ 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 ਜੀ
ਉਹਨਾਂ ਦੇ ਹੱਥ ਅੱਗੇ ਬੇਨਤੀ ਹੈ, ਆ ਇੱਥੇ ਵੱਖ-ਵੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਇੱਕ ਨਹੀਂ ਕਿੰਨੀਆਂ ਨੇ ਇੱਥੇ ਤੰਬੂ ਲਾ ਕੇ ਤੇ ਕੰਮ ਕਰਾਉਣ ਡਈਆਂ।
ਜੀ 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 ਜੀ
ਉਹਨਾਂ ਨੂੰ ਇਹ ਬੇਨਤੀ ਹੈ ਵੀ ਇਹਨਾਂ ਮਰਿਆਂ ਪਿਆਂ ਦੇ ਮੂੰਹ ਚੋਂ ਕੁਛ ਨਾ ਆਸ ਕਰੀਏ।
ਜੀ
ਤੁਸੀਂ ਇਹਨਾਂ ਦੀ ਜੇ ਸਪੋਰਟ ਨਹੀਂ ਕਰ ਸਕਦੇ, ਇਹਨਾਂ ਨੂੰ ਮਰਿਆਂ ਹੋਇਆਂ ਨੂੰ ਨਾ ਮਾਰੀਏ।
ਜੀ
ਜੇ ਚਲੋ ਅਸੀਂ ਆਨੇ ਆ ਵੀ ਮਾਨ ਸਾਹਿਬ ਨੂੰ ਅਪੀਲ ਕਰਦੇ ਆ, ਜਿਹੜੇ ਅਫਸਰ ਇੱਥੇ ਇਹਨਾਂ ਨੂੰ ਆ ਕੇ ਤੰਗ ਕਰਕੇ ਗਏ ਆ, ਉਹਨਾਂ ਦਾ ਏਰੀਆ ਵੀ ਨਹੀਂ ਇਹ ਬਣਦਾ, ਉਹਨਾਂ ਤੇ ਕਾਰਵਾਈ ਜ਼ਰੂਰ।
ਜੀ ਜੀ ਜੀ। ਧੰਨਵਾਦ ਜੀ। ਸੋ ਇਹੀ ਕਿਸਾਨ ਆਗੂਆਂ ਦਾ ਕਹਿਣਾ ਹੈ। ਅਤੇ ਇੱਥੋਂ ਇੱਕ ਕੱਲ ਵੀਡੀਓ ਵਾਇਰਲ ਹੁੰਦੀ ਹੈ ਜਿਹੜੀ ਕਿ ਸਾਰੇ ਸਮੁੱਚੇ ਲੋਕਾਂ ਨੇ ਸੋਸ਼ਲ ਮੀਡੀਆ ਤੇ ਦੇਖੀ ਹੈ ਪੰਜਾਬ ਦੇ ਵਿੱਚ ਵੀ, ਕਿ ਕਿਵੇਂ ਇੱਥੇ ਜਿਹੜਾ ਮਾਹੌਲ ਸੀਗਾ ਉਸ ਸਮੇਂ ਦੇ ਵਿੱਚ ਤਣਾਅਪੂਰਵਕ ਜਿਹੜਾ ਬਣਿਆ। ਤਾਂ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।